ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਸਮਾਜ ਸੇਵੀ ਅਨਮੋਲ ਕਵਾਤਰਾ ਨੂੰ ਲੈ ਕੇ, ਜਿਸ ਨੇ ਪੰਜਾਬ ਦੇ ਸਿਹਤ ਸਿਸਟਮ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਨੇ। ਆਪਣੇ ਸੋਸ਼ਲ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਲਾਜ ਕਰਵਾਉਣ ਦੇ ਵਾਸਤੇ ਲੋਕਾਂ ਨੂੰ ਆਪਣੇ ਘਰ ਗਿਰਵੀ ਰੱਖਣੇ ਪੈ ਰਹੇ ਨੇ। ਤਾਂ ਪੰਜਾਬ ਸਰਕਾਰ ਕਿੱਥੇ ਹੈ ਜਿਹੜੀ ਸਿਹਤ ਸਿਸਟਮ ਦੀ ਗੱਲ ਕਰਦੀ ਸੀ? ਆਓ ਦੇਖਦੇ ਹਾਂ ਇਹ ਵੀਡੀਓ।
ਵਿਚਾਰਾ ਘਰ ਦੇ ਕਾਗਜ਼ ਗਿਰਵੀ ਰੱਖ ਕੇ 2 ਲੱਖ ਰੁਪਏ ਆਪਣੇ ਭਰਾ ਤੇ ਲਾ ਰਿਹਾ, ਨਾ ਘਰ ਸਾਰੀ ਜ਼ਿੰਦਗੀ ਬਣਨਾ ਦੁਬਾਰਾ, ਔਰ ਮਹੀਨਾ ਰੱਖਣ ਲਈ ਡਾਕਟਰ ਨੇ ਕਹਿਤਾ, ਕਿੱਥੋਂ ਲਿਆਵੇ ਉਹ 15-20 ਲੱਖ ਰੁਪਏ ਆਪਣੇ ਭਰਾ ਤੇ ਲਾਉਣ? ਘਰੇ ਬਹਿ ਕੇ ਬੜਾ ਮੁਸ਼ਕਲ ਹੈ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਕਰਾਉਣਾ ਕਿ ਕੀ ਬੀਤਦੀ ਹੈ ਜਦੋਂ ਮੂਹਰੇ ਬੈਠਾ ਔਰ ਉਹਦਾ ਹਾਲ ਕੀ ਹੋਇਆ ਪਿਆ ਇਸ ਟਾਈਮ ਆਪਣੇ 22 ਸਾਲ ਦੇ ਨੌਜਵਾਨ ਭਰਾ ਨੂੰ ਦੇਖਦੇ ਹੋਏ। ਔਰ ਤੁਸੀਂ ਮੁੰਡੇ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕੀ ਹਾਲ ਹੈ। ਔਰ ਦੇਖੋ ਸਰਕਾਰੀ ਹਸਪੀਟਲ ਆ, ਵੱਡੇ ਵੱਡੇ ਬੋਰਡ ਲਾਉਣ ਨਾਲ ਸ਼ਹਿਰ ਦੇ ਵਿੱਚ ਤੁਹਾਡਾ ਸਰਕਾਰੀ ਸਿਸਟਮ ਠੀਕ ਥੋੜੀ ਹੋ ਜਾਣਾ। ਕਦੀ ਮੇਰੇ ਏਰੀਆ ਨੂੰ ਬੁਲਾਓ ਨਾ ਡਿਬੇਟ ਤੇ। ਤੁਸੀਂ ਐਲਾਨ ਕਰਦੇ ਹੋ ਕਿ ਫਲਾਣੀ ਪਾਰਟੀ ਦਾ ਆ ਜਾਵੇ ਮੰਤਰੀ, CM ਮੇਰੇ ਨਾਲ ਡਿਬੇਟ ਕਰੇ, ਮੈਨੂੰ ਬੁਲਾਓ ਖਾਂ, ਮੈਂ ਤੁਹਾਡੇ ਪੋਤੜੇ ਦੱਸਾਂ ਤੁਹਾਨੂੰ ਸਰਕਾਰੀ ਸਿਸਟਮ ਦੇ ਕਿੰਨਾ ਕੁ 2 ਸਾਲ 'ਚ ਬਦਲਾਅ ਆਇਆ। ਚਲੋ ਪਿਛਲੇ 70 ਸਾਲਾਂ ਦਾ ਬੇੜਾ ਗਰਕਿਆ, ਅਸੀਂ ਭੁਗਤ ਹੀ ਰਹੇ ਹਾਂ। ਜੇ ਸਿਸਟਮ ਵਧੀਆ ਹੋਵੇ, ਸਾਨੂੰ ਕੀ ਲੋੜ ਪਈ ਇੱਥੇ ਬਹਿ ਕੇ ਲੋਕਾਂ ਦੀ ਦੁੱਖ ਸੁਣਨ ਦੀ? ਕੀ ਲੋੜ ਪਈ ਹੈ? ਸਰਕਾਰੀ ਹਸਪੀਟਲ ਬੰਦਾ ਲੈ ਕੇ ਜਾਂਦਾ ਆ, DMC ਦੇ ਬਿੱਲ ਦੇਖ ਲਓ, ਆ 14,000 ਦੀ ਪਰਚੀ ਹੈ, ਆ 10,000 ਦੀ ਪਰਚੀ ਹੈ, ਆ 17,000 ਦੀ ਪਰਚੀ ਹੈ। ਯਾਰ ਆਪਣੀ ਮਾਂ ਦਾ ਪਤਾ ਕਰਨ ਜਾ ਰਿਹਾ ਸੀ, ਘਰੇ ਇਹਦੀ ਮਾਂ ਬਿਮਾਰ ਸੀ, ਮਾਂ ਦਾ ਪਤਾ ਕਰਨ ਜਾ ਰਿਹਾ ਸੀ, ਆਪ ਹੀ ਮਰੀਜ਼ ਬਣ ਗਿਆ। 300-400 ਦਿਹਾੜੀ ਕਮਾਉਣ ਵਾਲਾ ਬੰਦਾ ਕਿੱਥੋਂ ਲਾਵੇ ਲੱਖਾਂ ਰੁਪਇਆ? ਰੱਬ ਨਾ ਕਰੇ, ਮੈਂ ਸੋਚ ਰਿਹਾ ਸੀ ਕੋਵਿਡ ਲੰਘਿਆ ਤੇ ਲੋਕਾਂ ਨੇ ਬੜਾ ਜਸ਼ਨ ਮਨਾਇਆ ਕਿ ਰੱਬਾ ਤੂੰ ਸਾਨੂੰ ਜ਼ਿੰਦਗੀ ਬਖਸ਼ਤੀ, ਕੋਵਿਡ ਚਲਾ ਗਿਆ। ਅੱਜ ਤੁਹਾਨੂੰ ਕੀ ਲੱਗਦਾ ਜੇ ਕੋਵਿਡ ਦੁਬਾਰਾ ਆ ਜਾਵੇ, ਸਾਡੇ ਇੰਡੀਆ ਕੋਲ ਕਿੰਨਾ ਕੁ ਹੈਲਥ ਸਿਸਟਮ ਤਗੜਾ ਹੈ? ਕਿੰਨੇ ਕੁ ਨੀਂਹ ਪੱਥਰ ਰੱਖੇ ਗਏ ਪੰਜਾਬ ਦੇ ਵਿੱਚ ਮੈਡੀਕਲ ਕਾਲਜਾਂ ਦੇ ਤੇ ਮੈਡੀਕਲ ਹਸਪੀਟਲਾਂ ਦੇ? ਮੈਨੂੰ ਦੱਸਿਓ ਯਾਰ ਕਮੈਂਟ ਕਰਕੇ। ਗੱਲਾਂ ਕਰਾ ਲਓ, ਕਲੇਸ਼ ਕਰਾ ਲਓ, ਇੱਕ ਦੂਜੇ ਨੂੰ ਗਾਲਾਂ ਕੱਢ ਲਓ ਤਾਂ ਵੀਡੀਓ ਸ਼ੇਅਰ ਹੋ ਜਾਂਦੀ ਹੈ। ਕਿਸੇ ਦੇ ਘਰ ਦਾ ਜਲੂਸ ਨਿਕਲ ਰਿਹਾ ਹੋਵੇ, ਉਹ ਵੀਡੀਓ ਬਿਨਾਂ ਮੰਗੇ ਕਹੇ ਸ਼ੇਅਰ ਹੋ ਜਾਂਦੀ ਹੈ। ਆ ਸਰਕਾਰ ਨੂੰ ਇਹ ਚੀਜ਼ਾਂ ਦਿਖਾਓ ਨਾ। ਮੈਂ ਆਪਣੇ ਸਰਕਾਰ ਦੇ ਸਿਸਟਮ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿਨ੍ਹਾਂ ਦੇ ਹੱਥ ਵੀ ਪਾਵਰ ਹੈ। ਅੱਜ ਹਰ ਘਰ ਦੇ ਵਿੱਚ ਆਟਾ ਜਾਂਦਾ ਹੈ, ਕੱਪੜਾ ਜਾਂਦਾ ਹੈ, ਉਹਦੀ MRP ਤੈਅ ਹੈ। ਅੱਜ ਹਰ ਘਰ ਦੇ ਵਿੱਚ ਦਵਾਈ ਜਾਂਦੀ ਹੈ, MRP ਕਿਉਂ ਨਹੀਂ ਤੈਅ ਹੈਗੀ? 20-20 ਹਜ਼ਾਰ ਰੁਪਏ ਟੀਕੇ ਦੀ MRP ਆ, ਕੋਈ 2000 ਦਾ ਵੇਚ ਰਿਹਾ, ਕੋਈ 5000 ਦਾ ਵੇਚ ਰਿਹਾ। ਸਮਝ ਹੀ ਨਹੀਂ ਆ ਰਹੀ ਅਸਲ ਕੀਮਤ ਕੀ ਹੈ ਉਹਦੀ, ਜਿਹਦੇ 'ਚ ਉਹ ਵਿਕਣਾ ਚਾਹੀਦਾ। ਮੈਡੀਕਲ ਸਿਸਟਮ ਇੰਨਾ ਕੁ ਬੇੜਾ ਗਰਕਿਆ ਪਿਆ, ਹਸਪੀਟਲਾਂ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ, ਰਿਪੋਰਟਾਂ ਇੰਨੀਆਂ, ਟੈਸਟ, ਦਵਾਈਆਂ, ਔਰ ਕੁੱਲ ਮਿਲਾ ਕੇ ਬੇੜਾ ਗਰਕ ਰਿਹਾ ਵਿਚਾਰੇ ਗਰੀਬ ਬੰਦੇ ਦਾ। ਅਮੀਰ ਬੰਦਾ ਦਾ ਕੀ ਹੈ, ਉਹਦੇ ਕੋਲ ਤਾਂ ਪੈਸੇ ਦੀ ਕਮੀ ਹੋਈ ਹੈ ਨਹੀਂ। ਦੇਖੋ ਅਸੀਂ ਅੱਜ ਮਤਲਬ ਬੜੀ ਵੱਡੀ ਗੱਲ ਹੈ, ਅੱਜ ਗੁਰਪੁਰਬ ਹੈ ਔਰ ਦੁੱਖ ਲੱਗਦਾ ਇਹ ਹਾਲਾਤ ਸੁਣ ਕੇ। ਚਲੋ ਅਸੀਂ ਤਾਂ ਦੇਖਦੇ ਹੀ, ਰੋਜ਼ ਦੇਖਦੇ ਹਾਂ, ਪਰ ਮੈਂ ਸਿਰਫ ਵੀਡੀਓ 'ਚ ਤੁਹਾਨੂੰ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਸਰਕਾਰੀ ਸਿਸਟਮ ਹੈ ਇੰਨਾ ਫੇਲ ਹੈ। ਤੁਸੀਂ ਕਿਹਦੇ ਤੇ ਧਿਆਨ ਦੇ ਰਹੇ ਹੋ? ਤੁਹਾਡੇ ਲੁਧਿਆਣੇ ਸਿਵਲ ਹਸਪੀਟਲ ਤੇ ਜਾ ਕੇ ਹਾਲਤਾਂ ਦੇਖੋ। ਲੁਧਿਆਣਾ ਦੀ ਆਬਾਦੀ ਹੈਗੀ 70 ਲੱਖ ਤੇ ਡਾਇਲਿਸਿਸ ਮਸ਼ੀਨਾਂ ਦੋ। ਮਤਲਬ ਕੀ ਡਾਕਟਰਾਂ ਨਾਲ ਬਹਿ ਕੇ ਗੱਲ ਕਰੋ, ਉਹ ਸਰਕਾਰ ਦੇ ਦੋਸ਼ ਕੱਢਦੇ ਨੇ। ਸਰਕਾਰ ਨਾਲ ਗੱਲ ਕਰੋ, ਉਹ ਡਾਕਟਰ ਦਾ ਦੋਸ਼ ਕੱਢਦਾ। ਉਹ ਇਹ ਬੰਦਾ ਕਿੱਥੇ, ਗਰੀਬ ਬੰਦਾ ਕਿੱਥੇ ਜਾਵੇ? ਤੁਸੀਂ ਤਾਂ ਦੋਨੋਂ ਜਵਾਕਾਂ ਵਾਂਗੂ ਲੜ ਪੈਂਦੇ ਹੋ। ਮੈਂ ਸਰਕਾਰ ਕੋਲ ਵੀ ਗਿਆ, ਮੈਂ ਸਰਕਾਰੀ ਲੀਡਰਾਂ ਕੋਲ ਵੀ ਗਿਆ ਕਿ ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਸਿਸਟਮ 'ਚ ਸੇਵਾ ਕਰਨਾ ਚਾਹੁੰਦੇ ਹਾਂ। ਉਹ ਕੱਢ ਦਿੰਦੇ ਨੇ ਡਾਕਟਰਾਂ ਦਾ ਦੋਸ਼। ਮੈਂ ਡਾਕਟਰਾਂ ਕੋਲ ਵੀ ਗਿਆ, ਡਾਕਟਰ ਤਾਂ ਕੱਢ ਦਿੰਦੇ ਨੇ ਸਰਕਾਰ ਦਾ ਦੋਸ਼। ਯਾਰ, ਤੁਹਾਡੇ ਦੋਨਾਂ ਦੇ ਦੋਸ਼ ਦੇ ਚੱਕਰ 'ਚ ਗਰੀਬ ਬੰਦਾ ਕਿੱਥੇ ਜਾਵੇ? ਤੁਸੀਂ ਤਾਂ ਕਹਿ ਦਿੰਦੇ ਹੋ ਉਹ ਗਲਤ ਹੈ, ਡਾਕਟਰ ਗਲਤ ਨੇ ਜੀ, ਡਾਕਟਰ ਤਾਂ ਮਰੀਜ਼ਾਂ ਨੂੰ ਦਵਾਈ ਕੰਪਨੀ ਲਿਖਦੇ ਨੇ, ਕਿਸੇ ਡਾਕਟਰ ਨੂੰ ਅਲਾਊਡ ਹੀ ਨਹੀਂ ਉਹ ਕੰਪਨੀ ਲਿਖਣਾ, ਫਿਰ ਵੀ ਉਹ ਦਵਾਈ ਕੰਪਨੀ ਦੀ ਲਿਖਦੇ ਹੀ ਨਹੀਂ। ਉਹ ਤਾਂ ਲਿਖਦੇ ਹੀ ਨਹੀਂ ਐਥੀਕਲ ਦਵਾਈ, ਉਹ ਤਾਂ ਲਿਖਦੇ ਹੀ ਨਹੀਂ ਜੈਨਰਿਕ ਦਵਾਈ। ਮਤਲਬ ਸਰਕਾਰ ਕੋਲ ਜਾਓ ਡਾਕਟਰਾਂ ਦੇ ਦੋਸ਼, ਡਾਕਟਰਾਂ ਕੋਲ ਜਾਓ ਸਰਕਾਰ ਦਾ ਦੋਸ਼। ਤੁਹਾਡੇ ਚੱਕਰ ਦੇ ਵਿੱਚ ਬੰਦਾ ਕਿੱਥੇ ਜਾਵੇ? ਇਹ ਕਿੱਥੇ ਜਾਵੇ? ਕਿੰਨੇ ਪੈਸੇ ਲੱਗ ਗਏ ਬਾਈ ਜੀ ਹੁਣ ਤੱਕ DMC? ਕਦੋਂ ਤੋਂ ਐਡਮਿਟ ਹੋ?
2 ਲੱਖ ਲੱਗ ਗਏ ਜੀ।
ਕਿੰਨੀ ਦੇਰ 'ਚ?
3 ਦਿਨਾਂ 'ਚ।
3 ਦਿਨਾਂ ਦੇ ਵਿੱਚ 2 ਲੱਖ ਰੁਪਏ ਲਾਤਾ। ਕਿੰਨੇ ਸਾਲਾਂ ਦੀ ਕਮਾਈ ਉਡਾਤੀ ਬਾਊ ਜੀ। ਕਾਰਪੈਂਟਰ ਹੈ ਭਰਾ ਛੋਟਾ ਕਾਰਪੈਂਟਰ, ਇਹ ਆ ਪੇਂਟ ਦਾ ਕੰਮ ਕਰਦਾ। ਹੁਣ ਇਹਦੇ ਹੰਝੂ ਮੈਨੂੰ ਬੈਠੇ ਤਾਂ ਨਜ਼ਰ ਆ ਰਹੇ ਨੇ, ਬੜੀ ਹਮਦਰਦੀ ਹੈ ਇਹਦੇ ਨਾਲ, ਪਰ ਇਹ ਮੇਰੀ ਇਕੱਲੀ ਵੀਡੀਓ ਪਾਉਣ ਨਾਲ ਮੈਨੂੰ ਲਾਈਕ ਕਮੈਂਟ ਨਹੀਂ ਨਾ ਚਾਹੀਦੇ ਕਿ ਵਾਹ ਵਾਹ ਅਨਮੋਲ ਕਿੰਨਾ ਚੰਗਾ ਕੰਮ ਕਰ ਰਿਹਾ। ਸਾਡੀ ਸਰਕਾਰ ਦਾ ਕੀ ਹਾਲ ਹੈ, ਸਰਕਾਰੀ ਸਿਸਟਮ ਦਾ ਕੀ ਹਾਲ ਹੈ, ਜਿਹੜੇ ਏਡੇ ਵੱਡੇ ਵੱਡੇ ਵਾਅਦੇ ਕਰਕੇ ਤੁਹਾਨੂੰ ਲੱਗਦਾ ਕਿ ਕਿਸੇ ਨੇ ਸਪੀਚ ਦੇਤੀ ਖੜ ਕੇ ਤੇ ਚਾਰ ਤਾੜੀਆਂ ਵੱਜ ਗਈਆਂ ਤੇ ਬਹੁਤ ਵਧੀਆ ਬੋਲਦਾ ਬੰਦਾ। ਬਾਈ ਜੀ, ਬੋਲਣ ਤੋਂ ਵਧੀਆ ਕੰਮ ਹੋਣੇ ਚਾਹੀਦੇ ਨੇ। ਜਿਹੜੀਆਂ NGOs Punjab ਲਈ ਕੰਮ ਕਰ ਰਹੀਆਂ ਨੇ, ਕਦੀ ਮੀਟਿੰਗ ਦੇਖੀ ਇਹਨਾਂ ਦੀ ਕਿਸੇ ਸਰਕਾਰੀ ਬੰਦੇ ਨੇ ਬੁਲਾ ਕੇ ਮੀਟਿੰਗ ਕੀਤੀ ਹੋਵੇ ਕਿ ਹਾਂਜੀ ਅਨਮੋਲ ਜੀ, ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ, ਸਾਨੂੰ ਸਲਾਹ ਦਿਓ ਕਿ ਮੈਡੀਕਲ ਫੀਲਡ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਸੁਧਾਰੀਏ? ਉਦੋਂ ਇਹਨਾਂ ਦੀ ਧੌਣ 'ਚ ਕਿੱਲਾ ਕਿ ਅਨਮੋਲ ਇੱਕ ਨੌਜਵਾਨ ਜਿਹਾ ਮੁੰਡਾ ਇਹ ਸਾਨੂੰ ਸਲਾਹ ਦੇਗਾ। ਠੀਕ ਹੈ ਭਾਈ, ਫਿਰ ਅਸੀਂ ਵੀ ਆਪਣੇ ਚਿੱਟੇ ਵਾਲਾਂ ਦੀ ਉਡੀਕ ਹੀ ਕਰ ਰਹੇ ਹਾਂ, ਸਾਡੇ ਵਾਲ ਚਿੱਟੇ ਹੋ ਜਾਣ, ਸਾਨੂੰ ਵੀ ਯੂਥ ਸੁਣਨਾ ਸ਼ੁਰੂ ਕਰ ਹੀ ਰਹੀ ਆ। ਫਿਰ ਮੇਰੀ ਬੇਨਤੀ ਹੈ ਨਵੀਂ ਮੰਡੀਰੀ ਨੂੰ, ਜਿਹੜੀ ਨਵੀਂ ਪੰਜੀਰੀ ਅੱਜ ਕੱਲ ਵੋਟ ਜਿਹਦੀ ਬਣ ਰਹੀ ਹੈ, ਵੋਟ ਦੀ ਪਾਵਰ ਪਛਾਣੋ। ਇਹ 5 ਸਾਲ ਬੜੀ ਜਲਦੀ ਬੀਤ ਜਾਂਦੇ ਨੇ, ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਇਆ ਕਰੋ। ਆ ਬਰਸਾਤੀ ਡੱਡੂ ਅੱਜ ਕੱਲ ਨਜ਼ਰ ਆਣਗੇ ਤੁਹਾਨੂੰ, ਇਲੈਕਸ਼ਨਾਂ ਆ ਰਹੀਆਂ ਮੈਂਬਰ ਆਫ ਪਾਰਲੀਮੈਂਟ ਦੀਆਂ, ਇਹਨਾਂ ਨੂੰ ਪੁੱਛੋ ਕਿ ਪਹਿਲਾਂ ਕਿੱਥੇ ਸੀ। 5 ਸਾਲਾਂ ਬਾਅਦ ਮੀਟਿੰਗਾਂ ਵੀ ਕਰਦੇ ਨੇ, ਹੱਥ ਵੀ ਜੋੜਦੇ ਨੇ, ਜੁੱਤੀਆਂ ਦਾ ਹਾਰ ਪਾਓ ਇਹਨਾਂ ਦੇ ਗਲ ਦੇ ਵਿੱਚ ਕਿ ਆ ਪੁੱਛੋ ਨਾ ਕਿ ਲੁਧਿਆਣੇ ਸਿਵਲ ਹਸਪੀਟਲ ਦੇ ਵਿੱਚ ਕਿਉਂ ਨਹੀਂ ਆਪਰੇਸ਼ਨ ਹੋ ਰਿਹਾ। ਪਹਿਲਾਂ ਮੋਗੇ ਗਏ, ਮੋਗੇ ਵਾਲਿਆਂ ਨੇ ਰੈਫਰ ਕਰਤਾ, ਜਾਓ DMC। ਬਾਈ ਜੀ ਸਿਵਲ ਗਏ, ਸਿਵਲ ਵਾਲਿਆਂ ਨੇ ਰੈਫਰ ਕਰਤਾ PGI। ਸਾਡਾ ਇੰਨਾ ਬੇੜਾ ਗਰਕਿਆ ਪਿਆ ਕਿ ਸਾਡੇ ਲੁਧਿਆਣੇ ਸ਼ਹਿਰ ਕੋਲ ਇੱਕ ਸਰਕਾਰੀ ਵਧੀਆ ਹਸਪੀਟਲ ਹੀ ਹੈ ਨਹੀਂ ਜਿੱਥੇ ਮਰੀਜ਼ ਦਾ ਇਲਾਜ ਹੋ ਸਕੇ। ਸ਼ਰਮ ਆਉਂਦੀ ਹੈ। ਜਿੰਨੀਆਂ ਲਾਹਨਤਾਂ ਪਾ ਲਓ ਉਹਨਾਂ ਨੂੰ ਘੱਟ ਹੈ, ਤੁਸੀਂ ਵੀ ਲਾਹਨਤਾਂ ਪਾਇਆ ਕਰੋ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਘਰ ਘਰ ਦੇ ਵਿੱਚ ਅੱਜ ਦਵਾਈ ਜਾ ਰਹੀ ਹੈ, ਇੱਕ ਦਵਾਈ ਦੀ MRP fix ਕਰਾ ਦਿਓ। ਗਲੂਕੋਜ਼ ਦੀ ਬੋਤਲ ਜਿਹਦਾ ਦਿਲ ਕਰ ਰਿਹਾ 70 ਰੁਪਏ ਦੀ ਵੇਚ ਰਿਹਾ, ਜਿਹਦਾ ਦਿਲ ਕਰ ਰਿਹਾ 700 ਰੁਪਏ ਦੀ ਵੇਚ ਰਿਹਾ। ਔਰ ਤੁਸੀਂ ਇੱਕ MRP ਨਹੀਂ ਤੈਅ ਕਰ ਸਕਦੇ ਕਿ ਇਸ ਰੇਟ ਤੋਂ ਜ਼ਿਆਦਾ ਕੋਈ ਇਲਾਜ ਨਹੀਂ ਕਰ ਸਕਦਾ। ਰੇਤਾ ਤੈਅ ਕਰਤਾ ਕਿ ਇੰਨੇ ਰੁਪਏ ਫੁੱਟ ਜਾਣਾ ਹੈ, ਬਿਜਲੀ ਤੈਅ ਕਰਤੀ ਫ੍ਰੀ ਲੈ ਲਓ, ਫ੍ਰੀ ਦੀਆਂ ਆਦਤਾਂ ਪਾ ਰਹੇ ਹੋ, ਫ੍ਰੀ ਇਲਾਜ ਹੀ ਦੇ ਦਿਓ।
ਹਰ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਇੱਕ ਰੇਟ ਲਿਸਟ ਤੈਅ ਕਰੋ ਕਿ ਬੱਚਿਆਂ ਨੂੰ ਪੜ੍ਹਾਈ ਕਰਾਉਣ ਦੀ ਆਹ ਰੇਟ ਲਿਸਟ ਹੈ, ਕੋਈ ਵੀ ਸਕੂਲ ਇੰਨੀ ਫੀਸ ਤੋਂ ਜ਼ਿਆਦਾ ਫੀਸ ਨਹੀਂ ਲੈ ਸਕਦਾ, ਕੋਈ ਵੀ ਡਾਕਟਰ ਇੰਨੀ ਫੀਸ ਤੋਂ ਜ਼ਿਆਦਾ ਆਪਰੇਸ਼ਨ ਦੇ ਪੈਸੇ ਨਹੀਂ ਲੈ ਸਕਦਾ। ਜਿਹਦਾ ਮੂੰਹ ਚੱਕ ਕੇ ਦਿਲ ਕਰਦਾ 2 ਲੱਖ ਰੁਪਏ ਆਪਰੇਸ਼ਨ ਦੇ ਦੇ ਦਿਓ, ਜਿਹਦਾ ਚੱਕ ਕੇ ਮੂੰਹ ਦਿਲ ਕਰਦਾ ਜੀ ਮੈਨੂੰ 3 ਲੱਖ ਰੁਪਏ ਆਪਰੇਸ਼ਨ ਦੇ ਦੇ ਦਿਓ, ਕੋਈ ਰੇਟ ਤੈਅ ਨਹੀਂ। MSP ਲਾਉਂਦੇ ਹੋ ਫਸਲਾਂ ਤੇ, ਫਸਲਾਂ ਤੇ MSP ਲੱਗਦੀ ਕਿ ਇੰਨੇ ਰੁਪਏ ਝੋਨਾ ਲੈਣਾ ਹੀ ਲੈਣਾ। ਇਲਾਜ ਤੇ ਵੀ ਲਾਓ ਕਿ ਭਾਈ ਤੁਹਾਡੇ ਮਰੀਜ਼ ਨੂੰ ਆਹ ਦਿੱਕਤ ਹੈ ਤੇ ਇੰਨੀ ਦਿੱਕਤ ਦੇ ਇੰਨੇ ਪੈਸੇ ਲੱਗਣੇ। ਮੂੰਹ ਚੱਕ ਕੇ ਕਰੋੜਾਂ ਕਰੋੜਾਂ ਰੁਪਏ ਦੀਆਂ ਐਫਡੀਆਂ ਕਰਾਈ ਫਿਰਦੇ ਨੇ ਹਸਪੀਟਲਾਂ ਵਾਲੇ। ਔਰ ਇੱਕ ਮਜਬੂਰੀ ਹੈ, ਇੱਕ ਗਰੀਬ ਬੰਦੇ ਨੂੰ ਹਸਪੀਟਲ ਸ਼ੌਂਕ ਲਈ ਜਾਣਾ ਜਾਂ ਉਹਨੇ ਇੱਕ ਸ਼ੌਂਕ ਲਈ ਇਲਾਜ ਕਰਾਉਣਾ, ਮਜਬੂਰੀ ਹੈ ਯਾਰ। ਹੁਣ ਉਹਦੇ ਭਰਾ ਦਾ ਐਕਸੀਡੈਂਟ ਹੋ ਗਿਆ, ਰੋ ਰਿਹਾ ਮੇਰੇ ਮੂਹਰੇ ਬਹਿ ਕੇ ਕਿ ਡਾਕਟਰ ਨੇ ਮਹੀਨਾ ਕਹਿਤਾ, 3 ਦਿਨਾਂ 'ਚ ਜੇ 3 ਲੱਖ ਰੁਪਏ ਲੱਗ ਗਿਆ, ਮਹੀਨੇ ਦਾ ਕਿੰਨਾ ਹੋ ਗਿਆ? 30 ਲੱਖ ਰੁਪਈਆ। 30 ਲੱਖ ਰੁਪਏ ਕਿੱਥੋਂ ਦੇ ਦਾਂ ਉਹਨੂੰ ਇਕੱਠਾ ਕਰਕੇ? ਔਰ ਨਾਲੇ ਇਹ ਪ੍ਰਾਈਵੇਟ ਹਸਪੀਟਲਾਂ ਨੂੰ ਇਕੱਠੇ ਕਰਨ ਵਾਸਤੇ ਮੈਂ ਇੱਥੇ ਬੈਠਾ। ਸਰਕਾਰੀ ਹਸਪੀਟਲ ਨੂੰ ਮੇਰੀ ਬੇਨਤੀ ਹੈ, ਧੌਣ ਚੋਂ ਕਿੱਲੇ ਕੱਢ ਲਓ। ਤੁਸੀਂ ਪੁਰਾਣੀਆਂ ਸਰਕਾਰਾਂ ਭੰਡਦੇ ਹੋ, ਤੁਹਾਡੇ ਵੀ ਤਾਂ ਲੱਛਣ ਉਹੀ ਨੇ। ਤੁਸੀਂ ਪੰਜਾਬ ਦੀਆਂ ਸੰਸਥਾਵਾਂ ਇਕੱਠੀਆਂ ਕਰੋ। ਆ ਜਿਹੜੇ ਮੇਰੇ ਕੋਲ ਆ ਲੋਕ ਆਏ ਹੋਏ ਨੇ, ਇਹ ਇਹਨਾਂ ਦੀ ਜੇਬਾਂ ਚੋਂ ਕੱਢ ਕੇ ਮੈਂ ਇਹਨਾਂ ਨੂੰ ਪੈਸੇ ਦੇਣੇ ਨੇ। ਇਹ NRI ਆਉਂਦੇ ਨੇ, ਇਹ ਪ੍ਰਾਈਵੇਟ ਹਸਪੀਟਲ ਹੀ ਅਮੀਰ ਕਰਨੇ ਨੇ। ਇਹੀ ਜੇ ਮੈਂ ਇਹਨਾਂ ਨੂੰ ਕਹਾਂ ਕਿ ਭਾਈ ਮੇਰੇ ਸਰਕਾਰੀ ਹਸਪੀਟਲ 'ਚ ਮੈਂ ਇਹਨਾਂ ਦਾ ਇਲਾਜ ਕਰਾਨਾ, ਤੁਸੀਂ ਇਹਨਾਂ ਨੂੰ ਡੋਨੇਸ਼ਨ ਦੇ ਦਿਓ ਆਪਣੀ, ਅਗਲਾ ਹੱਸ ਹੱਸ ਦੇਗਾ। ਪਰ ਸਾਡੀ ਤਰਾਸਦੀ ਦੇਖੋ ਪੰਜਾਬ ਦੀ ਕਿ ਜਿੰਨੀਆਂ ਸੰਸਥਾਵਾਂ ਪੰਜਾਬ 'ਚ ਕੰਮ ਕਰ ਰਹੀਆਂ ਨੇ, ਸਾਰਾ ਪੈਸਾ ਜਾ ਕਿਹਨੂੰ ਰਿਹਾ ਸਰਕਾਰਾਂ ਤੋਂ ਇਲਾਵਾ? ਮਤਲਬ ਦਿਲ ਟੁੱਟਦਾ ਇਹ ਹਾਲਾਤ ਦੇਖ ਕੇ ਨਾ। ਹਜੇ ਤਾਂ ਦੂਜਾ ਮਰੀਜ਼ ਅਸੀਂ ਸ਼ੁਰੂ ਕੀਤਾ ਦੇਖਣਾ, ਹਜੇ ਇੱਕ ਇੱਕ ਮਰੀਜ਼ ਆ ਕੇ ਆਪਣੀ ਕਹਾਣੀ ਦੱਸੇਗਾ ਕਿ ਹਾਂ ਵੀ ਮੇਰਾ ਦੁੱਖ ਹੈ, ਤੇ ਉਹਨਾਂ ਨੂੰ ਲੱਗੇਗਾ ਕਿ ਸ਼ਾਇਦ ਅਨਮੋਲ ਕਵਾਤਰਾ ਕੋਈ ਰਾਜਾ ਬੈਠਾ ਹੈ, ਉਹ ਕਲਮ ਘੁਮਾਏਗਾ, ਇਹਨੂੰ 2 ਲੱਖ ਦੇ ਦਿਓ, ਇਹਨੂੰ 3 ਲੱਖ ਦੇ ਦਿਓ, ਤਾਂ ਮਦਦ ਹੋਏਗੀ। ਕੋਈ ਰਾਜਾ ਨਹੀਂ ਹੈਗਾ ਮੈਂ। ਮੈਂ ਵੀ ਭੀਖ ਮੰਗ ਕੇ ਲੋਕਾਂ ਕੋਲ ਇਕੱਠੇ ਕਰਕੇ ਪੈਸੇ ਦੇਣੇ ਨੇ। ਕਿੰਨੇ ਕੁ ਦੇ ਦਾਂਗਾ ਇਹਨੂੰ? 10,000, 20,000, 30,000, ਕੀ ਬਣੂ ਇਹਦਾ 30,000 ਨਾਲ? ਅੱਧੀ ਦਿਹਾੜੀ ਨਹੀਂ ਨਿਕਲਣੀ। ਮੇਰੀ ਬੇਨਤੀ ਹੈ ਸਰਕਾਰੀ ਸਿਸਟਮ ਨੂੰ, ਲੋਕਾਂ ਨੂੰ ਕਿ ਇਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰੋ। ਆ ਜਿਹੜੇ ਲੀਡਰ ਤੁਹਾਨੂੰ ਤੁਸੀਂ ਬੁਲਾ ਕੇ ਪਾਲਸ਼ਾਂ ਕਰਦੇ ਹੋ ਨਾ ਇਹਨਾਂ ਦੇ ਪ੍ਰੋਗਰਾਮਾਂ ਤੇ, ਇਹਨਾਂ ਨੂੰ ਪੁੱਛਿਆ ਕਰੋ। ਔਰ ਜਿਹੜੇ ਮੈਨੂੰ ਸਵਾਲ ਕਰਦੇ ਨੇ, ਤੂੰ ਕਿਉਂ ਨਹੀਂ ਪੁੱਛਦਾ? ਜੇ ਮੈਂ ਨਾ ਪੁੱਛਦਾ ਹੁੰਦਾ, ਇੱਥੇ ਨਾ ਬੈਠਾ ਹੁੰਦਾ। ਤੁਹਾਡੇ ਤੋਂ ਜ਼ਿਆਦਾ ਸਵਾਲ ਪੁੱਛਦਾ, ਪਰ ਰੜਕਦਾ ਉਹਨਾਂ ਦੀ ਅੱਖਾਂ 'ਚ ਕਿ ਇਹ ਸਵਾਲ ਕਿਉਂ ਪੁੱਛ ਰਿਹਾ। ਆ ਵੱਡੇ ਵੱਡੇ ਬੋਰਡ ਲਾਉਣ ਨਾਲ, ਵੱਡੇ ਵੱਡੇ ਇਸ਼ਤਿਹਾਰ ਲਾਉਣ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਕਿ ਹਰ ਟਾਈਮ ਫੇਸਬੁੱਕ ਤੇ ਤੁਹਾਨੂੰ ਪੋਜ਼ਿਟਿਵ ਚੀਜ਼ਾਂ ਸਰਕਾਰ ਦੀਆਂ ਸੁਣ ਰਹੀਆਂ ਤੇ ਵਾਹ ਜੀ ਵਾਹ। ਆਹ ਦੇਖੋ ਸਿਸਟਮ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਮੈਡੀਕਲ ਸਿਸਟਮ ਦਾ ਅੱਜ ਹਾਲ ਦੇਖ ਲਓ ਕੀ ਹੈ। ਅੱਜ ਵੀ ਇੱਕ ਹਾਰਟ ਦੀ ਸਰਜਰੀ ਲਈ, ਦਿਮਾਗ ਦੀ ਸਰਜਰੀ ਲਈ, ਛੋਟੇ-ਮੋਟੇ ਆਪਰੇਸ਼ਨ ਲਈ ਵੀ ਮਰੀਜ਼ ਨੂੰ ਰੈਫਰ ਕਰ ਦਿੰਦੇ ਨੇ PGI। ਔਰ ਫਰੀਦਕੋਟ ਮੈਡੀਕਲ 'ਚ ਸਾਡੇ ਮਰੀਜ਼ ਜਾਂਦੇ ਨੇ, ਉੱਥੇ ਦਾ ਹਾਲ ਸੁਣ ਲਓ। ਹਰ ਡਾਕਟਰ ਨੂੰ ਅਲਾਊਡ ਹੁੰਦਾ ਹੈ ਕਿ ਤੁਸੀਂ ਜੈਨਰਿਕ ਦਵਾਈ ਲਿਖਣੀ ਹੈ, ਸਾਲਟ ਲਿਖਣਾ ਹੈ। ਬਾਈ ਜੀ, ਫਿਰ ਵੀ ਕੰਪਨੀਆਂ ਲਿਖ ਰਹੇ ਨੇ ਮੂੰਹ ਚੱਕ ਚੱਕ ਕੇ। ਸਾਡੇ ਇੱਕ ਮਰੀਜ਼ ਦੀ ਦਵਾਈ, ਉਹਦੀ ਲੱਤ ਕੱਟਣੀ ਸੀ, 88,000 ਰੁਪਏ ਦੀ ਦਵਾਈ ਦੇਤੀ, 88,000 ਰੁਪਏ ਦੀ ਦਵਾਈ ਫਰੀਦਕੋਟ ਮੈਡੀਕਲ ਦੇ ਵਿੱਚ। ਉਹ ਲਾਹਨਤ ਹੈ ਯਾਰ ਐਸੀ ਡਾਕਟਰੀ ਨੂੰ। ਤੁਸੀਂ ਵੀ ਆਪਣੇ ਜਵਾਕਾਂ ਨੂੰ ਰੋਟੀਆਂ ਖਵਾਉਣੀਆਂ, ਅਸੀਂ ਵੀ ਕਾਰੋਬਾਰ ਕਰਦੇ ਹਾਂ, ਪਰ ਇਹ ਥੋੜੀ ਕਿ ਤੁਸੀਂ ਲੋਕਾਂ ਦੇ ਦਾਨ ਨਾਲ ਕਾਰੋਬਾਰ ਕਰੋ ਆਪਣਾ।
ਇੱਕ ਮਰੀਜ਼ ਦੀ 88,000 ਰੁਪਏ ਦੀ ਦਵਾਈ ਯਾਰ, 88,000 ਰੁਪਏ ਇਕੱਠਾ ਕਰਨ ਨੂੰ ਜਾਨ ਨਿਕਲ ਜਾਂਦੀ ਸਾਡੀ ਇੱਥੇ। ਕੋਈ ਡੋਨਰ 500 ਰੁਪਏ ਦੇਣ ਆਉਂਦਾ, ਕੋਈ ਡੋਨਰ 5000 ਰੁਪਏ ਦੇਣ ਆਉਂਦਾ। ਇੰਨੀ ਮਿਹਨਤ ਨਾਲ ਇੰਨੀ ਠੰਡ 'ਚ ਲੋਕ ਦਾਨ ਕੱਢਣ ਆਉਂਦੇ ਨੇ, ਤੇ ਦਾਨ ਇਹਨਾਂ ਨੂੰ ਦੇਣਾ ਮੈਂ, ਡਾਕਟਰਾਂ ਨੂੰ ਜਾਂ ਇਹਨਾਂ ਦੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਜਿਨ੍ਹਾਂ ਨੇ ਚੱਕ ਕੇ ਵੱਡੇ ਵੱਡੇ ਗੱਫੇ ਦੇ ਦੇਣੇ, ਵੱਡੀ ਵੱਡੀ ਪਰਸੈਂਟੇਜ ਦੇ ਦੇਣੀ ਡਾਕਟਰਾਂ ਨੂੰ ਚੱਕ ਕੇ, ਤੇ ਬੁਰਾ ਹਾਲ ਹੋਇਆ ਪਿਆ। ਮੇਰੀ ਸਰਕਾਰ ਨੂੰ ਬੇਨਤੀ ਹੈ, ਦੁਬਈ ਵਰਗੀ ਕੰਟਰੀਆਂ ਦੇ ਵਿੱਚ ਇਲੈਕਸ਼ਨ ਹੀ ਨਹੀਂ ਹੁੰਦੇ ਕਿਉਂਕਿ ਲੋੜ ਹੀ ਨਹੀਂ ਪੈਂਦੀ ਨਾ। ਸਾਡੇ ਇੱਥੇ ਸਾਰਾ ਸਾਲ ਕੁੱਤ ਮਰੂ ਕੁੱਤ ਮਰੂ ਚੱਲਦਾ ਰਹਿੰਦਾ ਤੇ ਹਾਲ ਫਿਰ ਉਹੀ ਬੇੜਾ ਦਾ ਬੇੜਾ ਗਰਕਿਆ ਹੀ ਹੋਇਆ। ਮੇਰੀ ਬੇਨਤੀ ਹੈ ਭਾਈ ਸਿਸਟਮ ਨੂੰ ਕਿ ਘੱਟੋ ਘੱਟ ਮੈਡੀਕਲ ਸਿਸਟਮ ਤੇ ਤਾਂ ਹੱਥ ਪਾਓ। ਮੇਰੇ ਵਰਗੇ ਨੌਜਵਾਨ ਨੂੰ ਨਹੀਂ ਬਿਠਾਣਾ, ਕੋਈ ਸੂਝਵਾਨ ਹੋਰ ਵੀ ਪੰਜਾਬ 'ਚ ਇਮਾਨਦਾਰ ਹੋਣਗੇ। ਮੰਨਿਆ ਅਸੀਂ ਤੁਹਾਡੇ ਬਰਾਬਰ ਬਹਿਣ ਦੀ ਔਕਾਤ ਨਹੀਂ ਰੱਖਦੇ ਕਿਉਂਕਿ ਤੁਹਾਡੀ ਉਮਰ ਬਹੁਤ ਹੈ, ਤੁਹਾਡੀ ਚਿੱਟੇ ਬਾਲ ਆ ਗਏ, ਭਾਵੇਂ ਤੁਸੀਂ ਡਾਈਆਂ ਕਰ ਕਰਕੇ ਉਹ ਵੀ ਕਾਲੇ ਹੀ ਕਰਦੇ ਹੋ ਕਿ ਹਾਂ ਵੀ ਜਵਾਨ ਦੇਖ ਲਈਏ। ਮੇਰੀ ਯੂਥ ਨੂੰ ਬੇਨਤੀ ਹੈ ਕਿ ਸਾਡੀ ਆਵਾਜ਼ ਨੂੰ ਹੋਰ ਬੁਲੰਦ ਬਣਾਓ, ਸਾਡੇ ਨਾਲ ਆ ਕੇ ਗੱਲਬਾਤ ਕਰੋ। ਜੇ ਕਿਤੇ ਮੇਰੀ ਗਲਤੀ ਹੈ, ਕੋਈ ਮੈਂ ਗਲਤ ਬੋਲ ਰਿਹਾ, ਕੋਈ ਫਾਲਸ ਇਨਫੋਰਮੇਸ਼ਨ ਦੇ ਰਿਹਾ, ਕਿਤੇ ਅਸੀਂ ਕੁਝ ਗਲਤ TRP ਖੱਟ ਰਹੇ ਹਾਂ, ਮੇਰੇ ਨਾਲ ਆ ਕੇ ਬੈਠੋ ਕਿ ਹਾਂ ਭਾਈ ਦੱਸ ਤੂੰ ਕਿਹੜੇ ਫੈਕਟਸ ਤੇ ਬੋਲਦਾ। ਮੈਂ ਤੁਹਾਨੂੰ ਰੋਜ਼ ਫੈਕਟਸ ਦਊਂਗਾ। ਆਹ ਦੇਖੋ, ਸਰਕਾਰੀ ਹਸਪੀਟਲ ਦਾ ਕਾਰਡ ਹੈ ਮੋਗੇ, Punjab Health System Corporation Civil Hospital Moga, ਤੇ ਕੀਤਾ ਕੀ ਹੋਇਆ? ਰੈਫਰ DMC on request, ਮਰੀਜ਼ ਨੂੰ ਰੈਫਰ ਕਰਤਾ ਤੇ ਆ ਅੰਦਰ ਲਿਖਤਾ patient refer to higher centre for further treatment. ਬਾਈ ਜੀ ਉਹਦੇ ਹਾਲਾਤ ਤਾਂ ਦੇਖ ਲਓ ਫਰਦਰ ਟਰੀਟਮੈਂਟ ਦੇ, ਕਿੱਥੋਂ ਲਿਆਵੇ ਪੈਸੇ ਅਗਲਾ ਇਲਾਜ ਵਾਸਤੇ? ਬੇਨਤੀ ਹੈ ਕਿ ਚਲੋ ਇਹ ਬਾਈ ਜੀ ਦੀ ਜੋ ਮਦਦ ਹੋਈ ਅਸੀਂ ਕਰਾਂਗੇ, ਪਰ ਵੱਡੇ ਪੱਧਰ ਤੇ ਪੰਜਾਬ ਨੂੰ ਬੇਨਤੀ, ਜਿਹੜੀ ਪੰਜਾਬ ਦੀ ਯੂਥ ਮੇਰੀ ਵੀਡੀਓ ਸੁਣਦੀ ਹੈ, ਇਹ ਆਵਾਜ਼ ਨੂੰ ਬੁਲੰਦ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਇਹਨਾਂ ਨੂੰ ਟੈਗ ਕਰਿਆ ਕਰੋ ਕਿ ਇਹਨਾਂ ਨੂੰ ਅਕਲ ਆਵੇ ਕਿ ਇਹ ਕੀ ਹਾਲ ਹੋ ਰਿਹਾ ਤੇ ਕੀ ਹੋਇਆ ਪਿਆ। ਕੋਈ ਗੱਲ ਨਹੀਂ ਬਾਈ, ਤੁਸੀਂ ਘਬਰਾਓ ਨਾ, ਜੋ ਸਾਡੇ ਕੋਲ ਮਦਦ ਹੋਈ ਸੀ ਜ਼ਰੂਰ ਕਰਾਂਗੇ, ਪਰ ਤੁਸੀਂ ਜਿਹੜੀ ਮੈਂ ਸਲਾਹ PGI ਦੀ ਦਿੱਤੀ ਹੈ ਉਹ ਮੰਨ ਲਓਗੇ ਤਾਂ ਬਹੁਤ ਵਧੀਆ ਰਹੋਗੇ, ਠੀਕ ਹੈ? ਇੱਥੇ 10, 20, 30 ਹਜ਼ਾਰ ਮੇਰੇ ਕੋਲ ਜਿੰਨਾ ਤੁਹਾਡੇ ਲਈ ਹੋਇਆ ਮੈਂ ਜ਼ਰੂਰ ਕਰੂੰਗਾ, ਠੀਕ ਹੈ? ਬੈਠੋ ਤੁਸੀਂ ਪਿੱਛੇ ਬਹਿ ਕੇ ਆਰਾਮ ਨਾਲ ਸਲਾਹ ਕਰਕੇ ਮੈਨੂੰ ਦੱਸੋ।
YouTube ਤੇ ਵੀਡੀਓ ਪਾਈ ਹੋਈ ਹੋਟਲ ਕੈਂਸਰ ਵਾਲੇ ਪੇਸ਼ੈਂਟ।